ਈ ਯਾਰ ਨਾ ਕਰਿਆ ਯਾਰ ਆਜੋ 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 ਜਿੱਦਲੀ ਕਰ ਰਹਾ ਹਾਂ ਹਾਂਜੀ ਓਕੇ ਸਰ ਇੱਕ ਪਾਇਲਟ ਪ੍ਰੋਜੈਕਟ ਹੈ ਜਿਹੜਾ ਸਰਕਾਰ ਵੱਲੋਂ ਤੁਹਾਡੀ ਕਮਲਾ ਨਾਲ ਹੋਇਆ ਉਹ ਘਟਨਾਜ ਬੜੇ ਲੰਬੇ ਸਮੇਂ ਤੋਂ ਮੇਰੇ ਇਹ ਮਾਈਂਡ ਦੇ ਵਿੱਚ ਚੱਲ ਰਿਹਾ ਸੀਗਾ ਜਦੋਂ ਮਿਨਿਸਟਰ ਐਮ ਐਲ ਏ ਨਹੀਂ ਵੀ ਬਣੇ ਸੀਗੇ ਵੀ ਜਿਹੜੇ ਆਪਣੇ ਸ਼ਹਿਰ ਦੇ ਇਧਰਲੇ ਪਾਸੇ ਦੇ ਲੋਕ ਨੇ ਜਿਹੜੇ ਉਹ ਵਿਚਾਰੇ ਸੈਰ ਕਰਨ ਦੇ ਲਈ ਸਵੇਰੇ ਸਵੇਰੇ ਬਠਿੰਡਾ ਰੋਡ ਦੇ ਉੱਪਰ ਲਖਮੀਰ ਵਾਲਾ ਰੋਡ ਦੇ ਉੱਪਰ 메ਨ ਰੋਡ ਦੇ ਉੱਪਰ ਜਾਂਦੇ ਸੀਗੇ ਜਿਹਦੇ ਨਾਲ ਹਮੇਸ਼ਾ ਇੱਕ ਮਨ ਦੇ ਵਿੱਚ ਡਰ ਖਤਰਾ ਬਣਿਆ ਰਹਿੰਦਾ ਸੀਗਾ ਕਿ ਕਿਤੇ ਪਰਮਾਤਮਾ ਨਾਗਰਿਕ ਖੁਦਾ ਨਾ ਖਾਸ ਤਾ ਕੋਈ ਐਕਸੀਡੈਂਟ ਨਾ ਹੋ ਜੇ ਕੋਈ ਘਟਨਾ ਨਾ ਵਾਪਰ ਜੇ ਇਹ ਸ਼ੁਰੂ ਤੋਂ ਹੀ ਮਾਈਂਡ ਦੇ ਵਿੱਚ ਚੱਲਦਾ ਰਹਿਣ ਸੀਗਾ ਸੋ ਫਿਰ ਜਦੋਂ ਆਪਣੀ ਸਰਕਾਰ ਬਣੀ ਤੇ ਡਿਵੈਲਪਮੈਂਟ ਦੇ ਪ੍ਰੋਜੈਕਟਸ ਕਨਸੀਵ ਕੀਤੇ ਉਦੋਂ ਸਭ ਤੋਂ ਪਹਿਲੇ ਪ੍ਰੋਜੈਕਟਾਂ ਦੇ ਵਿੱਚੋਂ ਇਹ ਸੀਗਾ ਇਸ ਰੰਚਾ ਦੇ ਨਾਲ ਨਾਲ ਇਹ ਜਿਹੜਾ ਵਾਕਿੰਗ ਟਰੈਕ ਹੈ ਇਹ ਬਣੇ ਕਿਉਂਕਿ ਇਹ ਜਿਹੜੀ ਸੜਕ ਵੀ ਬਣੀ ਸੀ ਇਹ ਉਸ ਸਮੇਂ ਜੋ ਡੇੜੀ ਐ ਐਮਐਲਏ ਸੀਗੇ 94 95 ਦੇ ਵਿੱਚ ਉਹ ਤੁਹਾਡੇ ਯਾਦ ਹੋਏਗਾ ਉਦੋਂ ਇੱਥੇ ਤੱਕ ਲਵਾ ਕੇ ਗਈ ਸੀ ਉਦੋਂ ਫਿਰ ਚੰਦ ਚੰਦੀ ਦੀ ਕਹੀ ਨਾਲ ਹਾਂ ਉਦੋਂ ਮੈਂ ਵਿੱਚ ਦੀ ਉਦੋਂ ਇਹ ਇੱਕ ਪ੍ਰੋਜੈਕਟ ਕਨਸੀਵ ਹੋਇਆ ਸੀਗਾ ਤਾਂ ਕਿ ਜਿਹੜੇ ਫਲੱਡਸ ਆਉਂਦੀ ਸੀਗੇ ਉਹਨਾਂ ਨੂੰ ਸ਼ਹਿਰ ਨੂੰ ਨੁਕਸਾਨ ਨਾ ਹੋਵੇ ਤੇ ਫਿਰ ਹੁਣ ਮੇਰੇ ਮਾਈਂਡ ਦੇ ਵਿੱਚ ਸੀਗਾ ਕਿ ਵਾਕਿੰਗ ਟਰੈਕ ਵੀ ਜਿਹੜਾ ਉਭਰਨਾ ਚਾਹੀਦਾ ਤਾਂ ਕਿ ਲੋਕ ਘਰਨਾਵਾ ਤੋਂ ਬਾਸ ਸਕਣ ਸੋ ਉਹਦੀ ਨਾਲ ਦੀ ਨਾਲ ਇਸ ਪ੍ਰੋਜੈਕਟ ਦੇ ਉੱਪਰ ਕੰਮ ਸ਼ੁਰੂ ਕੀਤਾ ਤੇ ਹੁਣ ਅੱਜ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਚੈਲੰਜਸ ਤਾਂ ਕਾਫੀ ਆਏ ਕਿ ਕਿਤੇ ਮਿੱਟੀ ਘੱਟ ਸੀ ਕਿਤੇ ਵੱਧ ਸੀ ਕਿਤੇ ਚੜਾਈ ਘੱਟ ਸੀ ਵੱਧ ਸੀ ਫਿਰ ਇਰੀਗੇਸ਼ਨ ਵਾਲਿਆਂ ਦਾ ਸੀ ਕਿ ਜੇ ਸੁਪੋਜ਼ ਫਲੱਡ ਵਗੈਰਾ ਦੋਸਤੋਂ ਸਾਰੀਆਂ ਚੀਜ਼ਾਂ ਨੂੰ ਹੈਂਡਲ ਕਰਨੇ ਵਿੱਚ ਸਮਾਂ ਜ਼ਰੂਰ ਲੱਗਿਆ ਤੇ ਅੱਜ ਮੈਨੂੰ ਸੁਨਾਮ ਸ਼ਹਿਰ ਨਿਵਾਸੀਆਂ ਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 1300 ਮੀਟਰ ਲੰਬਾ ਇਹ ਵਾਕਿੰਗ ਟ੍ਰੈਕ ਆ ਅੱਜ ਬਣ ਕੇ ਤਿਆਰ ਹੈ तकरीबन 70 ਲੱਖ ਰੁਪਏ ਦੀ ਲਗਦੇ ਨਾਲ ਇਸ ਪ੍ਰੋਜੈਕਟ ਲਈ ਸਪੈਸ਼ਲੀ ਫੰਡਸ ਦੇ ਜਿਹੜੇ ਉਮੇ ਪੀਏ ਟੀਵੀ ਦੇ ਵਿੱਚੋਂ ਲੈ ਕੇ ਆਇਆ ਔਰ ਬੈਠਣ ਦਾ ਵੀ ਇੰਤਜ਼ਾਮ ਹੈ ਇਹਦੇ ਨਾਲ ਨਾਲ तकरीबन 3700 ਪੇੜ ਨੇ ਜਿਹੜੇ ਵੱਡੇ ਛੋਟੇ ਮੁੰਡੇ ਨੇ ਜਿਹੜੇ ਉਹ ਲੱਗਣਗੇ 8 ਫੁੱਟ ਚੌੜਾ ਇਹ ਟਰੈਕ ਹੈ 1300 ਮੀਟਰ ਲੰਬਾ ਸੋ ਇਹ ਇਸ ਪਾਸੇ ਦੇ ਸ਼ਹਿਰ ਦੇ ਲੋਕ ਜਿਹੜੇ ਸੜਕਾਂ ਦੇ ਉੱਪਰ ਸੈਰ ਕਰਦੇ ਨੇ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਆਪ ਦੀ ਸੇਫਟੀ ਦਾ ਆਪਣੇ ਪਰਿਵਾਰ ਦਾ ਖਿਆਲ ਰੱਖਦੇ ਹੋਏ ਇਸ ਟਰੈਕ ਨੂੰ ਯੂਜ਼ ਕਰਨ ਤਾਂ ਕਿ ਤਾਂ ਕਿ ਲਾਹਾਏ ਦਾ ਪਾਸੇ ਲੈ ਸਕੀਏ ਇਹਦੇ ਨਾਲ ਨਾਲ ਜਿਹੜੀ ਫਿਰ ਤੁਸੀਂ ਕਹਿੰਦੇ ਹੋ ਵੀ ਸੜਕ ਤੁਹਾਡੇ ਪਿਤਾ ਜੀ ਨੇ ਬਣਾਈ ਸੀ ਉਹ ਵੀ ਕਾਫੀ ਟੁੱਟ ਚੁੱਕੀ ਉਹ ਵੀ ਮਨੂ ਵੀ ਉਹ ਵੀ ਆਲ ਪਾਸ ਹੋਈ ਪਈ ਹੈ ਜੀ ਉਸੀ ਆਰਐਫ ਦੇ ਵਿੱਚ ਪੈਸੇ ਜਿਹੜਾ ਉਹ ਆ ਰਿਹਾ ਹੈ ਇੱਥੋਂ ਸ਼ੁਰੂ ਹੋ ਕੇ ਇਹ ਅੱਗੇ ਜਖੇਪੁਰ ਹੁੰਦੇ ਹੋਏ ਧਰਮਗੜ ਹੁੰਦੇ ਹੋਏ ਭਲਾੜੇ ਤੱਕ ਹੈ ਇਹ ਸੜਕ ਹੈ ਜਿਹੜੀ ਇਹ ਚੌੜੀ ਹੋ ਰਹੀ ਹੈ ਤੇ ਇਹਦੇ ਨਾਲ ਨਾਲ ਟਰੈਕ ਦੇ ਨਾਲ-ਨਾਲ ਲਾਈਟਸ ਦੀ ਪ੍ਰੋਵੀਜ਼ਨਿੰਗ ਹੈ ਜਿਹੜੀ ਉਹ ਵੀ ਉਸ ਰੋਡ ਦੇ ਵਿੱਚ ਕੀਤੀ ਹੈ ਅਮਨ ਜੀ ਇਹ ਵੀ ਕਿਤਾ ਲਾਈਟਿੰਗ ਨਹੀਂ ਹੈ ਜੀ ਇੱਥੇ ਉਹੀ ਕਹੇ ਹੈ ਜੀ ਉਹੀ ਕਹੇ ਵੀ ਉਹਨੂੰ ਉਸ ਲਾਈਟਾਂ ਨੂੰ ਜੇ ਟ੍ਰੈਕ ਵਾਕਿੰਗ ਟ੍ਰੈਕ ਦੇ ਵਿੱਚ ਪਾਉਂਦਾ ਸੀਗਾ ਤੇ ਪ੍ਰੋਜੈਕਟ ਬਹੁਤ ਵੱਡਾ ਬਣ ਜਾਣਾ ਸੀਗਾ ਟਾਈਮ ਲੱਗਣਾ ਸੀਗਾ ਸੋ ਉਹਦੇ ਵਿੱਚ ਉਸ ਰੋਡ ਦੇ ਵਿੱਚ ਪ੍ਰਬੀਜਨ ਹੈ ਜਿਹੜੀ ਅਸੀਂ ਲਾਈਟਾਂ ਦੀ ਉਹ ਕੀਤੀ ਹੈ ਇੱਕ ਸੀਵਰੇਜ ਦੇ ਪਾਣੀ ਦੀ ਨਿਕਾਸੀ ਵੀ ਇੱਥੇ ਆਉਂਦੀ ਹੈ ਜੀ ਕਿੱਥੇ ਇਹ ਨਾਲੇ ਜੀ ਜਿਹੜੀ ਇੱਧਰ ਬਸਤੀਆਂ ਨੇ ਜੀ ਸੀਵਰੇਜ ਨਿਕਾਸੀ ਕਰ ਰੱਖੀ ਹੈ ਜੀ ਇਹ ਗੰਦੇ ਪਾਣੀ ਦੀ ਬਸਤੀਆਂ ਤੋਂ ਹਾਂਜੀ ਹਾਂਜੀ ਬਸਤੀਆਂ ਤੋਂ ਡਾਇਰੈਕਟ ਨਾਲੇ ਜੀ ਕਰ ਰੱਖੀ ਨਾਲੇ ਨਾਲੇ ਜੀ ਕਰ ਪੜੋਲੀਆਂ ਪਈਆਂ ਹੋਈਆਂ ਨੇ ਜੀ ਤੇ ਹਰਦੋਜੀ ਸਮਝੋ ਤਾਂ 24 ਘੰਟੇ ਸੀ ਵੀ ਇਹ ਕਰਕੇ ਮੇਨ ਗੱਲ ਹੈ ਵੀ ਸ਼ੇਅਰ ਕਰਨ ਵਾਲਾ ਉਹ ਆ ਜਿਹੜੀ ਉਹ ਚੱਲ ਨਹੀਂ ਪੈ ਰਹੀ ਹੈ ਨਹੀਂ ਉਹਨਾਂ ਨੇ ਡਾਇਰੈਕਟ ਦੇਖੋ ਉਹ ਉਹ ਨਹੀਂ ਡਾਇਰੈਕਟ ਨਹੀਂ ਕੀ ਪਈਆਂ ਹੋਈਆਂ ਨੇ ਸਰਕਾਰੀ ਚੱਲ ਨਹੀਂ ਆ ਜੀ ਸਰਕਾਰੀ ਨਹੀਂ ਆਪਣਾ ਵਾਹ ਲੋਕਾਂ ਦਾ ਤਾਂ ਇੱਕ ਤਾਂ ਕੀ ਹੁੰਦਾ ਜੀ ਜਿੱਥੇ ਹੁਣ ਆ ਜੀ ਸਪੋਜ਼ ਜਿਵੇਂ ਗਰੀਬ ਬਸਤੀਆਂ ਬਸੀਆਂ ਹੋਈਆਂ ਨੇ ਉਹਦੇ ਵਿੱਚ ਓਵੇਂ ਡਾਇਰੈਕਟ ਇਹਦੇ ਵਿੱਚ ਚੋ ਦੇ ਵਿੱਚ ਨਹੀਂ ਪੈ ਸਕਦਾ ਹੈਗਾ ਪਰ ਉਹਨਾਂ ਕੋਲੇ ਹੁਣ ਉਹ ਕਿਹੜਾ ਅੱਜ ਦੇ ਬੈਠੇ ਨੇ ਤੁਸੀਂ ਦੇਖਦੇ ਹੋ ਨਹੀਂ ਗਰੀਬ ਬਸਤੇ ਨੇ ਨਹੀਂ ਜੀ ਆਹ ਸਾਰੀ ਇੱਧਰ ਜਿਹੜੀਆਂ ਬਸਤੇ ਨੇ ਜੀ ਤੁਹਾਡੀ ਘਰ ਦੇ ਬੈਕਸਾਈਡ ਜੋ ਕਲੋਨੀ ਆ ਕਲੋਨੀ ਦੀ ਗੱਲ ਕਰਦੇ ਆ ਸਾਡੇ ਘਰਾਂ ਦਾ ਹਾਂ ਜਿਹੜਾ ਘਰਾਂ ਦਾ ਸੀਵਰੇਜ ਦਾ ਪਾਣੀ ਜੀ ਉਹਦੀਆਂ ਪਈਆਂ ਗੀਆਂ ਉਧਰ ਜੇ ਹੈਗੇ ਨੇ ਸੀਵਰੇਜ ਪਿਆ ਉਹ ਨਹੀਂ ਹੈ ਨਾਲੀਆਂ ਦਾ ਪਾਣੀ ਹੈ ਨਾਲ ਨਾਲੀਆਂ ਦਾ ਪਾਣੀ ਹੋਏਗਾ ਸੀਵਰੇਜ ਨਹੀਂ ਆ ਤੁਸੀਂ ਚੈੱਕ ਕਰ ਲਓ ਚਲੋ ਮੈਂ ਚੈੱਕ ਕੀਤਾ ਬੇ ਜੀ ਇਹਦਾ ਇਹਦਾ ਤੁਸੀਂ ਅੱਜ ਪਹਿਲੀ ਵਾਰੀ ਦੱਸਿਆਗਾ ਕਿ ਜੀ ਉਹ ਦੇਖ ਲਓ ਇੱਕ ਵਾਰੀ ਆਪਾਂ ਸੈਰ ਕਰਦੇ ਆ ਚਲੋ ਇਸ ਤਰ੍ਹਾਂ ਮੇਰੀ ਇਹ ਜਿਹੜਾ ਸੰਗਰੂਰ ਦਾ ਸਾਰਾ ਗੰਦਾ ਪਾਣੀ ਇਸੇ ਚ ਆਉਂਦਾ ਜੀ ਕਿਹਦੇ ਚ ਇਸੇ ਰੱਖੀ ਜੀ ਉਹ ਤਾਂ ਨਾਲੀਆਂ ਦਾ ਪਾਣੀ ਸੰਗਰੂਰ ਜਿਹੜਾ ਆਪਣੇ ਚਲੋ ਚੈੱਕ ਕਰ ਨਾਲ ਨਾਲ ਬਣਿਆ ਹੋਇਆ ਉਹ ਸਾਰਾ ਇਸੇ ਚ ਹੀ ਹੈ ਇਹ ਇਹ ਉਹ ਬਰਸਾਤੀ ਪਾਣੀ ਹੈ ਤੁਹਾਨੂੰ ਪਤਾ ਹੈ